ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਹੋਰ ਸੁਣਾਓ ਕਿੱਦਾਂ, ਸਾਰੇ ਠੀਕ ਠਾਕ ਆ? ਤੇ ਆਪਾਂ ਵੀ ਸਾਰੇ ਰਾਜੀ ਖੁਸ਼ੀ ਆ। ਤੇ ਅੱਜ ਆਪਾਂ ਚੱਲਦੇ ਆ ਸਾਡੇ ਪਿੰਡ ਮੱਸਿਆ, ਤੇ ਵੀਰ ਲੱਗਾ ਆਉਣ ਤੇ ਮੱਸਿਆ ਦਾ ਤੁਹਾਨੂੰ ਨਜ਼ਾਰਾ ਦਿਖਾਉਣੇ। ਬਣੇ ਰਹੀਓ ਇਸ ਬਲੌਗ 'ਚ, ਬਹੁਤ ਵਧੀਆ ਵਧੀਆ ਆਈਟਮਾਂ ਦਿਖਾਉਣੀਆਂ। ਤੇ ਅਸੀਂ ਚੱਲੇ ਆ ਅੱਜ, ਸਾਡੀ ਇਹ ਥਾਰ ਵਾ, ਸਾਡੇ ਲਈ ਇਹੀ ਥਾਰ ਵਾ ਕਿ ਨਹੀਂ ਬਾਬੇ?
ਹੋਰ ਸਹੀ ਗੱਲ ਹੈ ਬਾਈ।
ਤੁਰ ਪਏ ਆ ਮੱਸਿਆ ਤੇ ਦਿਖਾਉਣੇ ਤੁਹਾਨੂੰ ਮੱਸਿਆ ਦਾ ਨਜ਼ਾਰਾ। ਬਾਬੇ ਦਿਖਾਉਣੇ ਸਾਡੇ ਪਿੰਡ ਵਾਲਾ ਬਾਜ਼ਾਰ, ਬਾਜ਼ਾਰ ਵੀ ਸ਼ੁਰੂ ਹੋ ਗਿਆ ਸਾਡੇ ਪਿੰਡ ਵਾਲਾ। ਤੇ ਅੱਜ ਆਪਾਂ ਤੁਹਾਨੂੰ ਸਾਰਾ ਬਾਜ਼ਾਰ ਦੇ ਦਰਸ਼ਨ ਕਰਾਉਣੇ ਆ, ਦੇਖਿਓ। ਪਿੰਡ ਕਾਲਾ ਸਿੰਘਾਂ ਦਾ ਬਾਜ਼ਾਰ ਹੀ ਆ। ਸੋਨੂ ਕੇਬਲ,
ਸੋਨੂੰ ਕੇਬਲ ਕਿਹੜਾ?
ਜਿਹੜਾ ਮੁੰਡਾ ਨੈਟ ਚਲਾਉਂਦਾ ਵਾਈਫਾਈ ਆ। ਸਾਡੇ ਪਿੰਡ ਦੇ ਇੱਥੇ ਪਕੌੜੇ ਪਕੌੜੇ ਵੀ ਖਾ ਸਕਦੇ ਆ ਤੁਸੀਂ। ਆ ਹੈਪੀ ਕਰਿਆ। ਲਓ ਜੀ, ਮੇਨ ਮੱਸਿਆ ਦਾ ਮੇਲਾ ਸ਼ੁਰੂ ਹੋ ਗਿਆ। ਕੀ ਹਾਲ ਆਈ ਆਂਟੀ, ਗਰਮੀ ਲੱਗਦੀ? ਆ ਗਿਆ ਮੋ ਦੂਜਾ ਰੈਣਕ ਬਾਜ਼ਾਰ। ਪਹਿਲਾਂ ਸਾਰਿਆਂ ਨਾਲ ਰੈਣਕ ਬਾਜ਼ਾਰ ਸ਼ੁਰੂ।
ਫਾਰਮ ਤੇ ਲੱਗਿਆ,
ਹੈਂ, ਗਰਮੀ ਦੇ ਬਹੁਤ ਆ, ਗਰਮੀ ਦਾ।
ਫਾਰਮ ਤੇ ਲੱਗਿਆ ਲੋਕ।
ਕੀ ਹਾਲ ਆ ਜੀ
ਬਾਬਾ ਸਾਈਡ ਦੇ
ਬਾਬਾ, ਕੀ ਹਾਲ ਆ? ਆਇਆ ਚੱਪਲਾਂ ਦੀ ਫੈਕਟਰੀ, ਮੇਲਾ ਸ਼ੁਰੂ। ਵੱਡਾ ਗੋਲ ਗੱਪਿਆਂ ਵਾਲਾ।
ਹੁਣ ਆਪਾਂ ਕਿੱਧਰ ਨੂੰ ਜਾਣਾ? ਸਿੱਧਾ ਹੀ ਅੰਦਰ ਹੀ
ਇੱਥੇ ਲਾ ਦਿੰਨੇ ਆ ਅੰਦਰ, ਮੈਂ ਦੇ ਲੈਂਦੇ ਸਕੂਟਰ ਹੈਗੀਆਂ। ਲੈ ਆਪਾਂ ਨੂੰ ਬੰਦੇ ਮਿਲ ਗਏ ਇੱਥੋਂ ਕਿ ਉਹ ਜਿਹੜੇ ਵੀਡੀਓ ਦੇਖਦੇ ਆ। ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ ਵੀਡੀਓ ਯਾਰ?
ਸਿਰਾ
ਹੈਂ, ਇਹ ਪਹਿਲੇ ਬੰਦੇ ਆ ਪਿੰਡ,
ਐਂਡ ਐਂਡ ਬਿਲਕੁਲ। ਪਰਿਵਾਰ ਚ ਬਹਿ ਕੇ ਦੇਖਣ ਵਾਲੀਆਂ ਵੀਡੀਓ ਆ।
ਪਹਿਲੇ ਆ ਪਿੰਡ ਚ ਜਿਹਨੇ ਆਪਾਂ ਨੂੰ ਚੰਗਾ ਕਿਹਾ। ਯੋ ਯੋ ਹਨੀ ਸਿੰਘ ਵੀ ਨਾਲ ਆ।
ਓਏ ਇਹਦੇ ਤੇਲ ਇਹਨਾਂ ਸੈੱਟ ਲਾ, ਦੋ ਬੁੜੀਆਂ ਨੇ ਫਸ ਗਿਆ ਗੱਬੇ ਪੁਲਚ ਕੇ ਦੇਣੀ ਨਿਕਲੇ।
ਓਏ ਲਓ ਜੀ, ਮੱਸਿਆ ਦਾ ਨਜ਼ਾਰਾ। ਬਾਬੇ ਦੇ ਵਾਹਿਗੁਰੂ ਸਤਿਨਾਮ ਸਾਰਿਆਂ ਦੇ ਮਿਹਰ ਭਰਿਆ ਤੰਦਰੁਸਤ ਰੱਖੇ।
ਉਹ ਛਿੰਦਾ ਖੜਾ ਭਾਜੀ, ਛਿੰਦੇ ਦਾ ਦਮ।
ਸਾਡੇ ਪਿੰਡ ਦਾ ਆਉਣ ਵਾਲਾ ਗੱਭਰੂ ਛਿੰਦਾ ਲੰਬੜਦਾਰ।
ਆ ਸਾਡੇ ਪਿੰਡ ਦਾ ਛਿੰਦਾ
ਉਹ ਬੱਲੇ ਛਿੰਦਿਆ।
ਮੈਂ ਕਿਹਾ ਅੱਜ ਛਿੰਦਾ ਕਾਲਜ ਨਹੀਂ ਗਿਆ, ਕਹਿੰਦਾ ਛੁੱਟੀ ਕੀਤੀ।
ਭਾ ਕਹਿੰਦੇ ਕਿਦਾਂ ਹੋਰ ਪਹਿਲੀਆਂ 'ਚ ਪੂਰੀ ਪੂਰੀ ਚੜਾਈ ਹੁੰਦੀ ਬੰਦੇ ਦੀ,
ਵਧੀਆ ਵੀਰੇ।
ਹੁਣ ਵੀ ਚੜਾਈ ਆ ਪੂਰੀ।
ਹੁਣ ਵੀ ਚੜਾਈ ਆ।
ਹਾਂ, ਹੋਰ ਫਿਰ ਤੇ
ਸੱਚਿਆ ਕਿੱਦਾਂ ਬਈ ਹੁਣ ਇਹ ਰੋਟੀਆਂ ਕੀ ਜਾਂਦਾ। ਚੱਲ ਚੱਕੇ ਜਾਣਾ ਉੱਥੇ ਹੁਣ।
ਹੋਰ ਕੀ ਕਰਨਾ। ਹਾਂ,
ਹੋ
ਕਹਿੰਦੇ ਉਹ ਪਹਿਲੀ ਗੱਲਬਾਤ ਹੈ ਨਹੀਂ ਸਾਲੀਆਂ ਨਾ, ਤੇ ਪ੍ਰੇਮ ਹੈ ਨਹੀਂ
ਹੁਣ ਮੁੰਡੇ ਹੈ ਨਹੀਂ, ਹੁਣ ਯਾਰੀ ਦੋਸਤੀ ਹੈ ਉਹ ਗੱਲ, ਹੁਣ ਲੋਕੀ ਰਹਿ ਗਏ ਮਤਲਬ ਕਿਉਂ ਬੁਲਾ ਦਿਆ ਸਾਡੀਆਂ
ਹੈ ਨੀ। ਹਾਂ,
ਨਹੀਂ ਗੱਲ
ਇਹਨਾਂ ਯਾਰੀਆਂ ਹੈਗੀਆਂ, ਅੱਜ ਵੀ ਹੈਗੀਆਂ ਬਿਲਕੁਲ।
ਹੁਣ ਆਪਾਂ ਵੀ ਮਤਬਲੀ ਹੋਵੇ ਤਾਂ
ਛਿੰਦੇ ਭਾ ਨੇ ਆ ਭਾਈ
ਨਹੀਂ, ਆਪਾਂ
ਲੋਕੀ ਆ।
ਬੋਲਦੇ ਨਹੀਂ।
ਆਪਾਂ ਤਾਂ ਸਹੀ ਆ, ਚਲੋ ਆਪਾਂ ਜਿਹੜੇ ਮਿਲਦੇ ਭਰਾ ਜਿਹੜੇ।
ਓਏ ਛਿੰਦੇ ਭਾ ਨੇ ਮੁੱਛ ਲਾਈ ਆ, ਸਰਹੰਦ ਵਾਲਾ ਸੂਬਾ
ਹਾਂ,
ਹਾਂ, ਦੂਸਰਾ ਆਪਣਾ ਏਦਾਂ ਆ ਵੀ ਵੀ ਸਮੇਂ ਦੀ ਗੱਲ ਉਹ ਤਾਂ
ਲੱਗੀ ਜਾਂਦਾ। ਸਰਹੰਦ ਵਾਲਾ
ਇਹਨਾਂ ਨੇ ਉਦੋਂ ਜੰਮੇ ਵੀ ਨਹੀਂ ਜਦੋਂ ਦੇ ਆਪਾਂ ਆਪਾਂ ਬਿਆਸੀ ਇਕਿਆਸੀ ਦੇ ਜਨਮ ਆਪਣੇ, ਇਹਨਾਂ ਨੂੰ ਕੀ ਪਤਾ ਹੈਨਾ
ਨਹੀਂ ਨਹੀਂ, ਆਪਾਂ ਇਹਨਾਂ ਨੂੰ ਦੇਖ ਕੇ ਏਡੇ ਹੋਏ।
ਗੱਗੂ ਆਪਣਾ ਬੰਦਾ ਯਾਰ, ਆਪਣਾ ਭਰਾ ਗੱਗੂ।
ਹੈਂ। ਆਹੋ, ਗੱਗੂ ਤਾਂ ਆਪਣਾ ਹਾਣੀ ਪਰਵਾਣੀ ਆ ਹੈਂ।
ਇਹ ਭਾਜੀ ਪਿੰਡੋਂ ਹੀ ਆ, ਉਹ ਨਹੀਂ ਇੱਥੇ ਭਾਜੀ ਪਿੰਡੋਂ ਹੀ।
ਇਹ ਪਿੰਡਾਂ ਦਾ ਪਾ।
ਉਹ ਰੁਕ ਜਾਓ ਇੱਕ। ਲਓ ਜੀ, ਆਪਾਂ ਆ ਗਏ ਲੰਗਰ ਚਾਹ ਦਾ ਪਹਿਲਾਂ ਪ੍ਰਸ਼ਾਦਾ ਛਕਣਾ। ਬਾਬਾ ਬਾਟੀਆਂ ਲੈਣ ਗਿਆ ਆ, ਆ ਜਾਣਾ ਲੈ ਕੇ। ਲੈ ਜੀ, ਚਾਹ ਆ ਗਈ ਬਾਬੇ ਆ। ਬਾਬਾ ਜੀ ਪਾਈਓ ਚਾਹ, ਇੱਥੇ ਇੰਨੀ ਸਵਾਦ ਆ ਨਾ ਜੀ, ਜਿਹੜੇ ਕਾਲੇ ਪੀਂਦੇ ਆ ਉਹਨਾਂ ਨੂੰ ਪਤਾ ਲੰਗਰ ਦੀ ਚਾਹ ਕਿੰਨੀ ਸਵਾਦ। ਦੋ ਦੋ ਬਾਟੀਆਂ ਪੀਣੀਆਂ ਪ੍ਰਧਾਨ। ਬਾਬੇ ਖੀਰ ਵੀ ਆ, ਖੀਰ ਲਿਆ ਵੇ। ਕੀ ਕਹਿਣਾ? ਲੈ ਕੇ ਆ ਖੀਰ।
ਖੀਰ ਜ਼ਰੂਰ ਲੈ।
ਖੀਰ ਆ ਜਾਂਦੀ, ਆ ਜਾਂਦੀ।
ਤੂੰ ਲੈ ਗਿਆ, ਤੇਰੇ ਹੱਥ ਦੀ ਖਾਣੀ ਆ।
ਮੈਂ ਕਿਹਾ ਮੈਂ ਲਿਆ ਦਿੰਦਾ, ਲੈ ਭਰਾ।
ਠੀਕ ਆ, ਅਸੀਂ ਲੰਗਰ ਛਕਣ ਆਏ ਆ।
ਲੈ ਬਾਬੇ, ਉਹ ਖੀਰ ਵੀ ਆ ਗਈ ਆ ਬਦਾਮਾਂ ਵਾਲੀ ਖੀਰ ਵੀ ਬਹੁਤ ਸਵਾਦ ਆ ਗਈ। ਬਾਬੀ, ਤੇਰਾ ਘਰ ਜੀ ਕਾਹਤੋਂ ਨਹੀਂ ਲੱਗਦਾ?
ਯਾਰ ਬਹੁਤ ਦਿਲ ਨਹੀਂ ਲੱਗਦਾ ਭਾਜੀ।
ਦਿਲ ਸਵਾਹ ਲੱਗਣਾ ਆ, ਗੋਲੀਆਂ ਖਾਧੀਆਂ ਤੂੰ ਚੂਹੇ ਭਜਾਉਣ ਵਾਲੀਆਂ
ਵਾਵਾ ਖਾ ਲੀਆਂ ਇੱਕ ਤਾਂ ਵਾਵਾ ਖਾ ਲੀਆਂ।
ਹੈਂ। ਓਏ, ਇਹਨੇ ਜਿੱਦਾਂ ਦੀਆਂ ਚੂਹੇ ਭਜਾਉਣ ਵਾਲੀਆਂ ਗੋਲੀਆਂ ਖਾਧੀਆਂ ਤਾਂ ਜੀ ਨਹੀਂ ਘਰੇ ਲੱਗਦਾ। ਉਹ ਕਹਿੰਦੇ ਬਾਅਦ ਚ ਆ ਕੇ ਮਰੂਗਾ।
ਉਹ ਬੱਚਾ
ਓਏ
ਉਹ ਬੰਦਾ ਲੱਗਾ ਲੈਣ। ਆਪਣੇ ਲਈ ਹੋਰ ਦੋ ਪੈਕਟ, ਦੋ ਪੈਕਟ ਲੈ ਲਈ। ਕੋਈ ਨਾ, ਮੈਂ ਵੀ
ਨਹੀਂ ਹੋਈ ਯਾਰ।
ਹੈਂ?
ਕਰਾ ਦੇ।
ਤੇਰੀ ਬੋਣੀ ਨਹੀਂ ਹੋਈ।
ਕਿੱਦਾਂ ਭਾਜੀ?
ਵਧੀਆ ਵੀਰੇ।
ਚੂਹੇ ਜਿੱਦਾਂ ਮਤਲਬ ਕਿੱਦਾਂ ਬਈ ਆਪਣੇ ਆਪ ਭੱਜਣਗੇ ਜਾਂ ਅੰਦਰ ਮਰਦੇ ਆ?
ਨਹੀਂ ਨਹੀਂ ਭਾਈ, ਇਹਨੂੰ ਬਾਹਰ ਭੱਜ ਜਾਂਦੇ, ਕੱਟ ਕੇ ਨਾ ਕੈਂਚੀ ਨਾਲ ਵਿੱਚ ਅੱਧਾ ਚਮਚਾ ਚੀਨੀ ਦਾ ਪਾ ਦਿਓ ਪੂੜੀ ਦੇ ਵਿੱਚ।
ਅੱਛਾ ਜੀ।
ਪਾ ਕੇ ਕਮਰੇ 'ਚ ਰੱਖ ਦਿਓ, ਚੂਹਾ ਕੈਰਲੀ ਕਾਂਗਰੂ ਛੇ ਮਹੀਨੇ ਨਹੀਂ ਵੜਦਾ ਭਾਈ।
ਇਹਦਾ ਨਿਆਣਾ ਨੂਣਾ ਖਾ ਲਵੇ, ਕੋਈ ਨੁਕਸਾਨ ਤੇ ਨਹੀਂ ਵੀਰੇ ਯਾਰ?
ਨਹੀਂ ਨਹੀਂ ਭਾਈ, ਏਦਾਂ ਕੋਈ ਨੁਕਸਾਨ ਨਹੀਂ ਹੁੰਦਾ ਯਾਰ ਭਾਈ।
ਆਹ ਬੰਦਾ ਇਹਦਾ ਪਤਾ ਨਹੀਂਗਾ, ਇਹ ਘਰੋਂ ਬਹੁਤ ਦੁਖੀ ਆ, ਹੋਰ ਨਾ ਹੋਵੇ ਕਿ ਇਹ ਪੁੜਾ ਖਾ ਲਵੇ।
ਸਹੀ ਗੱਲ ਆ।
ਕਿ ਨਹੀਂ?
ਆਹੋ, ਬੜੇ ਦਿਨਾਂ ਦੇ ਲੱਭਣ ਦਿਆ ਸੀ ਇਹ।
ਆਹ ਦੇਖੋ ਕਿੰਨੇ ਸੋਹਣੀਆਂ ਤੇਰੀਆਂ ਫੋਟੋ ਆਈਆਂ।
ਆਹੋ।
ਕਿੱਥੋਂ ਖਿਚਾਈਆਂ ਸੀ ਸਭ ਹੀ ਸਾਰੀਆਂ?
ਇਹ ਯਾਰ ਮੈਂ ਉਹ ਜਿਹੜਾ ਸਿੱਕਾ ਨਹੀਂ ਸੀ, ਉਹਦੇ ਖਿਚਾਈਆਂ ਸੀਗੀਆਂ।
ਹਾਂ ਹੈਂ?
ਹਾਂ, ਵਧੀਆ ਸੋਹਣੀਆਂ ਸੀ।
ਉਸਤਾਦ ਕੰਮ ਕਰ ਲਾ, ਉਸਤਾਦ ਕੰਮ ਉਹ ਦੇ
ਬਾਬਾ ਸਾਡੀ ਉਦਾਂ ਹੀ ਤਿਆਰੀ ਬਲੈਤੀਆਂ ਵਰਗੇ ਹੈਗੇ, ਨੰਗ ਹੀ ਆ ਅਸੀਂ, ਕੋਈ ਪੈਸਾ ਨਹੀਂ ਸਾਡੇ ਕੋਲ।
ਆਇਆ ਤੇਰੀ ਦਿਹਾੜੀ ਲਾਵਾਂ, ਕੰਮ ਤੇ ਜਾਣਾ, ਬੰਦੇ ਨਾਲ ਗੱਲ ਕਰਾਵਾਂ, ਕਰਾਵਾਂ ਗੱਲ ਬੰਦੇ ਨਾਲ, ਸ਼ਟਰ ਨਾਲ ਗੱਲ ਕਰਾਂ।
ਜਦ ਸਾਡਾ ਫਰੀ ਬਾਪ ਬੱਚਾ ਸਰਦਾ, ਸਾਨੂੰ ਕੀ ਲੋੜ ਏ ਦਿਹਾੜੀਆਂ ਕਰਨ ਦੀ। ਬਾਬਾ ਗੁੱਸੇ ਨਹੀਂ ਹੋ ਕੇ ਜਾਣਾ, ਰੋਕ ਤੈਨੂੰ ਹਾਲ ਹੈ।
ਬਾਬਾ, ਆਪਣੇ ਪਿੰਡ ਵਾਲਿਆਂ ਤੋਂ ਥੋੜੋ ਮੰਗੀ ਦੇ।
ਓ ਬਾਬਾ ਇੱਧਰ ਆ, ਗੁੱਸੇ ਹੋ ਕੇ ਥੋੜੋ ਜਾਣਾ।
ਆਹੋ, ਆਪਣੇ ਪਿੰਡ ਵਾਲਿਆਂ ਤੋਂ ਥੋੜੋ ਮੰਗੀ ਦੇ।
ਦੇ ਦਸ ਰੁਪਈਏ ਟੁੱਟੇ ਨੂੰ ਦੇ।
ਪਿੰਡ ਦੇ ਬੰਦਿਆਂ ਕੋ ਮੰਗਣਾ ਸਾਹਿਬ, ਤੁਹਾਨੂੰ ਪਤਾ।
ਇਹਦੇ ਨਾਲੇ ਸਾਡਾ ਪੁਰਾਣਾ ਬੰਦਾ ਬਾਬਾ ਕਿ ਨਹੀਂ?
ਅਸੀਂ ਤੇ ਵੋਟਾਂ ਇੱਥੇ ਪਾਈ ਦੀਆਂ ਸਭ ਦੀਆਂ।
ਤੂੰ ਸਾਡਾ ਪੁਰਾਣਾ ਬੰਦਾ ਕਿ ਨਹੀਂ?
ਉਹ ਦੇ ਦੇ।
ਦਿੰਨੇ ਦਸ ਰੁਪਈਏ, ਰੁਕ ਜਾ।
ਰੋਕ ਜਾ ਫੇ, ਤੜਾ ਕੇ ਲਿਆ।
ਆਇਆ
ਆ ਜਾ, ਆ ਜਾ, ਆ ਜਾ ਫੇ।
ਕਹਿੰਦਾ ਵੋਟਾਂ ਤੁਹਾਨੂੰ ਪਾਈਆਂ, ਮੈਂ ਹੀ ਕਿਹੜਾ ਖੜੇ ਨਹੀਂ ਹੁੰਦੇ। ਚੰਗੀ ਸਮਾਨ
ਗਰਮੀ ਬਹੁਤ ਜ਼ਿਆਦੀ ਆ। ਤੋਂ ਨਹੀਂ ਮੰਗੀ ਦੇ।
ਲੈ ਬਾਬਾ। ਭਰਾਵਾ ਗੁੱਸੇ ਹੋ ਗਏ ਤੇ ਨਾ ਮੀਆਂ ਉਹ ਆ ਭਾ ਨਾ ਕੰਮ ਕਰ ਵੱਡਾ ਭਰਾ। ਮੇਰੀ ਗੱਲ ਸੁਣ ਤੇ ਸ- ਇਹ ਠੀਕ ਆ ਬਸ ਹੁਣ ਖੁਸ਼ ਆ ਨਾ? ਬਸ ਓਕੇ।
ਉਦਾਂ ਪਿੰਡ ਵਾਲਿਆਂ ਨੂੰ ਬਸ।
ਨਿੱਕੇ ਹੁੰਦੇ ਆ ਲੈਂਦੇ ਹੁੰਦੇ ਸੀ ਹਨਾ,
ਇਹ ਨਿੱਕਾ ਹੁੰਦਾ ਭਿੰਦਾ ਬਹੁਤ ਜਿੱਦ ਕਰਦਾ ਹੁੰਦਾ ਸੀ, ਆਹ ਲੈ ਕੇ ਹੀ ਜਾਣੀ ਆ।
ਹਨਾ ਪਿੰਦੇ ਤੇ ਵਾਕਈ ਬਹੁਤ ਕਰੀ। ਤੂੰ ਵੀ ਕਰਦਾ ਹੁੰਦਾ ਸੀ।
ਹੋਰ ਕੀ ਯਾਰ, ਮੈਂ ਵੀ।
ਇਹਨੇ ਕਈ ਵਾਰੀ ਕੋਠੇ ਤੋਂ ਛਾਲ ਮਾਰਤੀ ਉਹ ਭੰਬੀਰੀਆਂ ਦੀਆਂ।
ਹੋਰ ਕੀ, ਉਹ ਭੰਬੀਰੀਆਂ ਦਾ ਕਰਕੇ।
ਵੀ ਮੈਂ ਉੱਡਿਆ ਰਹੂੰਗਾ, ਬਾਅਦ ਦੇ ਵਿੱਚ ਭਾਵੇਂ ਡਹਿ ਵੀ ਪੈਂਦਾ ਸੀਗਾ ਕਿ ਨਹੀਂ?
ਹੋਰ ਹਾਂ, ਹੋਰ ਕੀ।
ਤਿੰਨ ਵਾਰੀ ਲੱਤ ਟੁੱਟੀ ਇਹਦੀ।
ਹੂੰ।
ਇੱਕੋ ਥਾਂ ਤੋਂ ਹੀ। ਆ ਵੀ ਭਾਜੀ ਕਈ ਸਾਲਾਂ ਤੋਂ ਇੱਥੇ ਆਉਂਦੇ ਆ ਵੇਚਣ, ਬੜੇ ਚਿਰਾਂ ਤੋਂ।
ਚੱਲ ਚੱਲੀਏ।
ਸਾਰਾ ਹੀ ਸਮਾਨ ਮਿਲ ਜਾਂਦਾ ਇਹਨਾਂ ਤੋਂ।
ਇੱਕ ਵਾਰੀ ਪਾਉਂਦਾ।
ਚਾਂਦ ਸਾਹਿਬ ਨੇ ਪਤਾ ਵੀ ਨਹੀਂ ਲੱਗਣ ਦਿੱਤਾ, ਝੱਟ ਹੀ ਪਾਤੀ।
ਮੈਨੂੰ ਲੱਗਦਾ ਉਹ ਪਹਿਲੀ ਚ ਹੀ ਪਾਈ ਆ ਹਨਾ।
ਹੂੰ ਹੂੰ
ਠੀਕ ਆ, ਜਿਆਦੀ ਵੱਡੀ ਆ। ਘੁੱਟ ਲੈਣਾ ਛੋਟੀਆਂ
ਆਂਟੀ ਕਿੱਦਾਂ? ਤੂੰ ਐਨਕਾਂ ਲਾਈਆਂ, ਨਿਗਾਹ ਘਟੀ ਆ ਕਿਸ਼ੋਂ ਦੂਜੀਆਂ ਜਿੱਦਾਂ ਹੀ ਲਾਈਆਂ?
ਹਾਂਜੀ ਹਾਂਜੀ। ਨਹੀਂ ਨਹੀਂ, ਮੈਨੂੰ ਘਟੀ ਹੈ।
ਅੱਛਾ ਅੱਛਾ, ਫੇਰ ਠੀਕ ਆ। ਕਿੰਨੇ ਨੰਬਰ ਦੀਆਂ? ਨੰਬਰ ਨਹੀਂ ਪਤਾ? ਇੱਕ ਫੇਰ ਤਾਂ ਥੋੜੀ ਘਟੀ, ਕੋਈ ਨਹੀਂ। ਲੈ ਵੀ ਹੁਣ ਆਪਾਂ ਪਕੌੜੇ ਵੀ ਬ੍ਰੈਡ ਵਾਲੇ ਖਾ ਲਈਏ। ਇਹ ਸਾਡੇ ਪਿੰਡ ਪੱਪੂ ਹਲਵਾਈ ਦੀ ਦੁਕਾਨ ਸੀਗੀ, ਹੁਣ ਆਪਣੇ ਵੀਰਾਂ ਨੇ ਇੱਥੇ ਲੈ ਲਈ ਆ। ਲੈ ਬਾਬਿਓ ਜੀ, ਹੁਣ ਆ ਗਿਆ ਦੁਕਾਨੇ ਆਪਾਂ। ਮੇਲੇ ਤੇ ਤਾਂ ਕੀ ਤੁਹਾਨੂੰ ਦਿਖਾਉਣਾ ਸੀ, ਮੇਲੇ ਤੇ ਗਰਮੀ ਬਹੁਤ ਜ਼ਿਆਦੀ ਸੀਗੀ ਤੇ ਗਰਮੀ ਇੰਨੀ ਜ਼ਿਆਦੀ, ਮੇਰੇ ਨਾਲ ਦਾ ਫਰੈਂਡ ਫਿਰ ਤੁਹਾਨੂੰ ਪਤਾ ਮੁੰਡਾ ਬਾਹਰੋਂ ਆਇਆ, ਥੋੜ੍ਹੀ ਜਿਹੀ ਉਹਨੂੰ ਗਰਮੀ ਲੱਗਦੀ ਤੇ ਫਿਰ ਅਸੀਂ ਕਿਹਾ ਚੱਲੀਏ ਦੁਕਾਨੇ, ਤੇ ਹੁਣ ਆ ਕੇ ਦੁਕਾਨੇ। ਤੇ ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ ਵੀ ਜਿਹੜੀ ਹੁਣ ਆਹ ਫਿਲਮ ਲੱਗਣ ਲੱਗੀ ਆ ਹਨਾ, ਤੁਸੀਂ ਇਸ ਫਿਲਮ ਦੇ ਆਪਾਂ ਰਲ ਮਿਲ ਕੇ ਸਾਰੇ ਜਣੇ ਖਿਲਾਫ ਹੋਵਾਂਗੇ ਤਾਂ ਫੇਰ ਹੀ ਆ ਜਿਹੜੀ ਆ ਕੰਗਣਾ ਰਣੌਤ ਜਿਹੜੀ ਆਹ ਬਣਾਉਣ ਲੱਗੀ ਆ ਫਿਲਮ ਤੇ ਸੰਤ ਜਰਨੈਲ ਭਿੰਡਰਾਂ ਵਾਲੇ ਦੀ ਗਲਤ ਛਵੀ, ਸਾਡੇ ਬਾਬਾ ਜੀ ਦੀ ਮਤਲਬ ਗਲਤ ਛਵੀ ਪੇਸ਼ ਕਰਨ ਲੱਗੀ ਆ, ਆਪਾਂ ਇਹਨਾਂ ਦਾ ਵਿਰੋਧ ਕਰਨਾ ਡਟ ਕੇ। ਜੇ ਲੱਗ ਵੀ ਗਈ ਅੱਵਲ ਤਾਂ ਹੰਡਰਡ ਪਰਸੈਂਟ ਲੱਗਣ ਵੀ ਨਹੀਂ ਦੇਣੀ ਤੇ ਕਿਸੇ ਨੇ ਨਹੀਂ ਜਾਣਾ। ਇਹ ਹੁਣ ਦੁਨੀਆ ਫਿਲਮੀ ਦੁਨੀਆ 'ਚ ਤੋਂ ਹੋਈ ਆ ਫੇਲ, ਹੁਣ ਇਹ ਨਾਟਕ ਕਰਦੀ ਫਿਰਦੀ ਦੂਸਰੇ ਜਿਹੜੇ ਹੁੰਦੇ ਆ ਪੋਲੀਟੀਸ਼ੀਅਨ ਵਾਲੇ, ਇਹਦਾ ਮਤਲਬ ਜਿਹੜੇ ਰਾਜਨੀਤੀ ਵਾਲੇ ਨਾਟਕ ਵੀ, ਇਹ ਤੁਹਾਨੂੰ ਪਤਾ ਸਰਕਾਰਾਂ ਨਾਲ ਰਲੀ ਹੋਈ ਆ ਹਨਾ। ਅੰਤ ਇਹਦਾ ਵੀ ਕਿਸੇ ਦਿਨ ਮਾੜਾ ਹੋਣਾ, ਤੁਸੀਂ ਦੇਖ ਲਿਓ। ਤੇ ਪਰ ਹੁਣ ਇਹ ਨਹੀਂ ਪਤਾ ਵੀ ਕਿਹਦੇ ਹਿੱਸੇ ਇਹਦੀ ਸੇਵਾ ਹੋਊਗੀ ਤੇ ਕਿਹੜਾ ਇਹਦੀ ਸੇਵਾ ਸਿੱਖ ਲਊਗਾ, ਕਿਉਂਕਿ ਜਿੱਦਾਂ ਦੇ ਲੱਛਣ ਕਰਦੇ ਬਹੁਤ ਵਾਰੀ ਇਹਨੂੰ ਸਮਝਾ ਚੁੱਕੇ ਆ, ਪਰ ਇਹ ਗੱਲ ਸਮਝਦੀ ਨਹੀਂ ਗੀ। ਤੇ ਕਈ ਬੰਦੇ ਹੁੰਦੇ ਆ ਵੀ ਜਿਨ੍ਹਾਂ ਨੇ ਗੱਲ ਸਮਝਣੀ ਨਹੀਂ ਹੁੰਦੀ ਹਨਾ, ਕਹਿੰਦੇ ਹੁੰਦੇ ਲਾਤੋਂ ਦੇ ਭੂਤ ਬਾਤੋਂ ਸੇ ਨਹੀਂ ਮਾਨਤੇ, ਉਹ ਹਿਸਾਬ ਇਹਦਾ ਆ। ਹੁਣ ਇਹਨੇ ਲੱਤਾਂ ਖਾਣੀਆਂ, ਹੋਰ ਕੁਛ ਗੱਲ ਨਹੀਂ। ਤੇ ਲੱਤਾਂ ਉਹ ਮੁਰਗੇ ਵਾਲੀਆਂ ਨਹੀਂ, ਦੂਜੀਆਂ ਹੀ ਲੱਤਾਂ ਪੈਣੀਆਂ ਜਿਹੜੀਆਂ ਸਿੰਘ ਫੇ ਫੇਰਦੇ ਹੁੰਦੇ ਆ। ਕਹਿੰਦੇ ਹੁੰਦੇ ਪਿਆਰ ਨਾਲ ਭਾਵੇਂ ਜਾਨ ਲੈ ਲਾ, ਪਰ ਇਹਦੇ ਲੱਛਣ ਸਹੀ ਨਹੀਂ ਜਿੱਦਾਂ ਦੇ ਲੱਛਣ ਕਰਨ ਡਈ ਆ।
ਕੋਈ ਨਹੀਂ, ਆਪਾਂ ਇਹਦਾ ਸਾਰੇ ਜਣਿਆਂ ਨੇ ਕਰਨਾ ਡਟ ਕੇ ਵਿਰੋਧ, ਤੇ ਸਾਰੇ ਜਣੇ ਇਕੱਠੇ ਰਿਹਾ ਕਰੋ, ਰਲ ਮਿਲ ਕੇ ਰਿਹਾ ਕਰੋ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚਿਆ ਕਰੋ। ਆਪਣੇ ਬੰਦੇ ਖਾਸ ਕਰ ਜੇ ਕੋਈ ਤਰੱਕੀ ਵੱਲ ਕਿਸੇ ਕੰਮ ਵੀ ਉਹਦੀ ਸਲਾਹਨਾ ਕਰਿਆ ਕਰੋ ਵੀ ਸਾਡੇ ਏਰੀਏ ਦਾ ਬੰਦਾ ਆ, ਇਹ ਗਾਂਹ ਜਾਊਗਾ ਤਾਂ ਸਾਡੇ ਏਰੀਏ ਦਾ ਨਾਂ ਰੋਸ਼ਨ ਹੋਊਗਾ। ਵਧੀਆ ਚੀਜ਼ਾਂ ਨੂੰ ਦੇਖਿਆ ਕਰੋ ਤੇ ਵਧੀਆ ਚੀਜ਼ਾਂ ਨੂੰ ਸਪੋਰਟ ਕਰਿਆ ਕਰੋ ਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਤੰਦਰੁਸਤ ਰਹੋ ਤੇ ਖੁਸ਼ ਰਿਹਾ ਕਰੋ। ਜ਼ਿੰਦਗੀ ਦੇ ਵਿੱਚ ਆਏ ਆਪਾਂ ਹੋਰ ਕੰਮ ਲਈ ਸੀ, ਪਤਾ ਨਹੀਂ ਕਿੰਨੇ ਲੱਖ ਜੂਨਾਂ, ਚੁਰਾਸੀ ਲੱਖ ਜੂਨ ਭੋਗ ਕੇ ਬੰਦਾ ਬੰਦੇ ਦੀ ਜੂਨੇ ਪੈਂਦਾ। ਤੇ ਤੁਸੀਂ ਕਦੀ ਕੋਈ ਜਾਨਵਰ, ਕੋਈ ਪਸ਼ੂ ਪੰਛੀ ਦੇਖਿਆ ਵੀ ਮਤਲਬ ਨਾਮ ਜਪਦਾ? ਨਹੀਂ ਦੇਖਿਆ ਹੋਣਾ ਮੇਰੇ ਖਿਆਲ ਦੇ ਨਾਲ। ਆਪਾਂ ਨੂੰ ਬੰਦੇ ਦਾ ਰੂਪ ਕਿਉਂ ਮਿਲਿਆ ਸੀ, ਇਨਸਾਨੀਅਤ ਦਾ ਰੂਪ ਕਿਉਂ ਮਿਲਿਆ ਸੀ? ਵੀ ਕਿ ਇਸ ਜਨਮ ਦੇ ਵਿੱਚ ਆਪਾਂ ਵਾਅਦਾ ਕਰਕੇ ਆਏ ਸੀ ਵੀ ਨਾਮ ਜਪਾਂਗੇ ਜਾਂ ਵੰਡ ਕੇ ਛਕਾਂਗੇ ਜਾਂ ਵਧੀਆ ਕਰਮ ਕਰਾਂਗੇ, ਉਧਰ ਧਿਆਨ ਦਿਆ ਕਰੋ। ਪਰ ਆਪਾਂ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਹੁਤ ਸੱਚਾ, ਮੈਂ ਵੀ ਉਸੇ ਤੁਹਾਡੇ ਵਰਗਾ ਹੀ ਆ। ਆਪਾਂ ਪੈ ਗਏ ਆਪਣੇ ਦੁਨਿਆਵੀ ਦੁਨੀਆ 'ਚ। ਇੱਥੇ ਜਿਹੜੇ ਰੁਝੇਵੇਂ ਆ, ਪੈਸੇ ਧੇਲੇ ਦੀ ਕੀਮਤ ਆ, ਕੋਈ ਇੱਕ ਗੱਲ ਇਹ ਬਣ ਵੀ ਗਈ ਆ, ਖੂਨ ਆਪਣਾ ਹੋ ਗਿਆ ਚਿੱਟਾ, ਤੇ ਜਿਹੜਾ ਗਰੀਬ ਆ ਰਿਸ਼ਤੇਦਾਰ ਉਹਨੂੰ ਕੋਈ ਪੁੱਛਦਾ ਨਹੀਂ, ਤੇ ਜਦੋਂ ਹੋ ਜਾਂਦਾ ਅਮੀਰ ਉਦੋਂ ਸਾਰੇ ਭੱਜਦੇ ਆ। ਇੱਕ ਕਾਗਜ਼ ਦੀ ਕੀਮਤ ਬੰਦੇ ਨਾਲੋਂ ਜ਼ਿਆਦੀ ਹੋ ਗਈ ਆ। ਇਸ ਲਈ ਇਦਾਂ ਦੇ ਕੰਮ ਕਰੋ ਕਿ ਕਾਗਜ਼ ਫੇਲ ਹੋ ਜਾਵੇ, ਫੇਰ ਦੁਬਾਰਾ ਤੋਂ ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਲੋਕੀ ਜਵਾਨਾਂ ਤੇ ਜਾਨਾਂ ਦਿੰਦੇ ਸੀ ਇੱਕ ਜਵਾਨ ਕਰਕੇ, ਉਦਾਂ ਦਾ ਫੇਰ ਦੁਬਾਰਾ ਉਹੀ ਟਾਈਮ ਲਿਆਓ। ਇਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਤੇ ਜੇ ਜੋ ਕਈ ਕੋ ਸੁਣੀ ਗਲਤ ਕਹਿ ਹੋ ਗਿਆ ਜਾਂ ਕੋਈ ਸ਼ਬਦ ਗਲਤ ਬੋਲ ਹੋ ਗਿਆ, ਉਹਦੇ ਲਈ ਆਪਾਂ ਤੁਹਾਡੇ ਕੋਲ ਸੌਰੀ ਆ। ਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੇ ਮਾਪੇ ਦੀ ਸੇਵਾ ਕਰੋ ਤੇ ਖੁਸ਼ ਰਹੋ। ਤੇ ਜੇ ਲੱਗ ਪਏ ਤੁਸੀਂ ਦੁਨੀਆ ਖੁਸ਼ ਕਰਨ, ਫੇਰ ਟੈਨਸ਼ਨਾਂ 'ਚ ਜਿੱਦਾਂ ਮੈਂ ਵੀ ਹੋ ਗਿਆ ਸੀ, ਫੇਰ ਤਾਂ ਟੈਨਸ਼ਨਾਂ 'ਚ ਹੀ ਰਹੋਗੇ। ਇਸ ਲਈ ਦੁਨੀਆ ਦਾ ਨਾ ਸੋਚੋ, ਐਂਡ ਤੇ ਟੱਬਰ ਨੇ ਤੇ ਕੁਛ ਖਾਸ ਯਾਰ ਦੋਸਤਾਂ ਨੇ, ਉਹਨਾਂ ਨੇ ਤੁਹਾਡੇ ਕੰਮ ਆਉਣਾ, ਉਹਨਾਂ ਨਾਲ ਹਮੇਸ਼ਾ ਬਣਾ ਕੇ ਰੱਖਿਆ ਕਰੋ। Bye bye.